ਅੱਜ ਦੀ ਵੀਡੀਓ ਵਿੱਚ ਬਾਈ ਵੀਰ ਦੇ ਸਾਰੇ ਪਸ਼ੂ ਵਿਕਾਊ ਆ, ਸਾਰੇ ਪਸ਼ੂ ਬਾਈ ਨੇ ਸੇਲ ਕੀਤੇ ਹੈਗੇ। ਪਿੰਡ ਭਦੌੜ ਆ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਮੋਬਾਈਲ ਨੰਬਰ ਬੋਲੋ ਜੀ।
6294975367।
ਠੀਕ ਆ ਬਾਈ। ਤੇ ਮੱਝ ਕਿੰਨੇ ਟਾਈਮ ਦੀ ਗੱਭਣ ਆ ਵੀਰੇ?
ਮੱਝ ਇਹ 2 ਮਹੀਨਿਆਂ ਦੀ ਗੱਭਣਾ ਡਾਕਟਰ, 6 ਕਿਲੋ ਦੁੱਧ ਆ।
6 ਕਿਲੋ ਦੁੱਧ, 2 ਮਹੀਨੇ ਦੀ ਗੱਭਣ, ਚੈੱਕ ਪਾਸ ਆ।
ਇੱਕ ਪਾਸ।
ਠੀਕ ਆ। ਆਹ ਜਰਸੀ ਵੀ ਤੋਕੜ ਗੱਭਣ?
ਇਹ ਤੋਕੜ ਗੱਭਣਾ, 7-8 ਕਿਲੋ ਦੁੱਧ ਹੈ ਥੱਲੇ।
ਠੀਕ ਆ।
ਹਾਂ, ਤੇ ਇਹ 3 ਮਹੀਨਿਆਂ ਦੀ ਚੈੱਕ ਪਾਸ।
3 ਮਹੀਨੇ ਦੀ ਚੈੱਕ ਪਾਸ। ਠੀਕ ਆ। ਤੇ ਆਹ ਵੈੜ?
ਇਹ 3.5 ਥਣ ਆ ਇਹਦੇ। ਤੇ ਇਹ ਮੰਨ ਕੇ ਚੱਲ ਟੀਕਾ ਇਹਦੇ ਲੱਗੇ ਨੂੰ ਅੱਜ ਹੋ ਗਿਆ 10 ਕੁ ਦਿਨ ਹੀ ਹੋਏ ਹੋਣਗੇ ਮੇਰਾ ਖਿਆਲ।
ਠੀਕ ਆ। ਮੁੱਲ ਇਹਦਾ 25?
ਮੁੱਲ ਇਹਦਾ 25,000 ਰੁਪਿਆ।
ਅੱਗੇ ਆਹ ਵੈੜ?
ਆਹ 7.5 ਮਹੀਨੇ ਦੀ ਗੱਭਣਾ, ਥਣ ਪਾਸ ਕਰਾਉਂਦੀ ਡਾਕਟਰ।
ਓਕੇ ਬਾਈ।
ਮੁੱਲ ਇਹਦਾ 55,000 ਰੁਪਿਆ।
ਠੀਕ ਆ ਬਾਈ। ਤੇ ਆਹ ਵੈੜ ਬਾਈ?
ਇਹ 10 ਆਪਣਾ ਦੂਜਾ ਤੋਕੜ ਤੋਂ ਕੱਲੀ ਤੋਕੜ ਆ, ਟੀਕਾ ਇਹਦੇ ਲੱਗਣ ਦੋ ਦਿਨ ਹੀ ਹੋਏ ਅੱਜ।
ਠੀਕ ਆ।
10 ਕਿਲੋ ਦੁੱਧ ਹੈਗਾ।
ਓਕੇ ਬਾਈ। ਤੇ ਆਹ ਵੈੜ ਬਾਈ?
ਆਹ ਹੈਗੀ ਆ ਮੰਨ ਕੇ 5.5 ਮਹੀਨੇ ਦੀ, 10 ਕਿਲੋ ਦੁੱਧ ਆ ਇਸ ਟਾਈਮ ਇਹਦੇ ਥੱਲੇ।
ਠੀਕ ਆ ਬਾਈ।
ਹਾਂ।
ਤੇ ਆਹ ਵੈੜ ਬਾਈ?
ਇਹ ਵੈੜ ਸੂਈ ਨੂੰ 1.5 ਮਹੀਨਾ ਹੋ ਗਿਆ, ਬੱਸੀ ਦੀ ਅੰਦਰ ਖੜੀ ਆ। ਤੇ 14 ਕਿਲੋ ਦੁੱਧ ਆ ਇਸ ਟਾਈਮ।
ਅੱਗੇ ਕੱਟੀ ਆ ਗਈ।
ਅੱਗੇ ਆ ਕੱਟੀ ਵਿਚਾਲੇ ਖੜੀ ਆ।
ਠੀਕ ਆ ਬਾਈ।
ਬਹੁਤ ਚੰਗੇ ਸੀਮਨ ਦੀ ਕੱਟੀ ਆ ਇਹ।
ਓਕੇ ਬਾਈ, ਧੰਨਵਾਦ।